ਉੱਥੇ ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਬੱਚਿਆਂ ਦਾ ਰਿਕਾਰਡ ਹੈ ਕਿ ਜਿਹੜੇ ਬੱਚਿਆਂ ਨੇ ਉੱਥੇ ਸ਼ਰਧਾ ਦੇ ਨਾਲ ਉੱਥੇ ਇਸ਼ਨਾਨ ਕੀਤਾ ਮੱਸਿਆ ਤੇ ਆ ਕੇ, ਤਾਂ ਉਹਨਾਂ ਨੂੰ ਜ਼ਬਾਨ ਦੀ ਬਖਸ਼ਿਸ਼ ਹੋਈ ਹੈ ਬਕਾਇਦਾ। ਇਕੱਲੇ ਪੰਜਾਬ ਦੇ ਵਿੱਚੋਂ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਹੋਰ ਸੂਬਿਆਂ ਦੇ ਵਿੱਚੋਂ ਵੀ ਉੱਥੇ ਬੱਚੇ ਆਉਂਦੇ ਨੇ। ਹੁਣ ਵੀ ਮੱਸਿਆ ਤੇ ਭਾਰਾ ਇਕੱਠ ਹੁੰਦਾ ਉੱਥੇ। ਸੋ ਮੇਰੇ ਕਹਿਣ ਦਾ ਭਾਵ ਕਿ ਉਹ ਇਤਿਹਾਸਕ ਨਗਰ ਆ ਸਾਡਾ ਕੋਠਾ ਗੁਰੂ। ਉਸ ਤੋਂ ਅਗਲੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੋਠਾ ਗੁਰੂ ਨਗਰ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦਾ ਵੱਡਾ ਪਿੰਡ ਹੈ, 10,000 ਇਸ ਪਿੰਡ ਦੀ ਵੋਟ ਹੈ। ਇਸ ਪਿੰਡ ਦੇ ਜੋ ਵੋਟਰ ਨੇ, ਜੋ ਲੋਕ ਨੇ, ਉਹਨਾਂ ਦਾ ਵਿਧਾਨ ਸਭਾ ਦੇ ਵਿੱਚ ਐਮਐਲਏ ਭੇਜਣ ਦੇ ਵਿੱਚ ਬਹੁਤ ਵੱਡੀ ਭੂਮਿਕਾ, ਉਸਾਰੂ ਭੂਮਿਕਾ ਇਸ ਨਗਰ ਦੀ ਰਹੀ ਹੈ। ਫੈਸਲਾ ਕੁੰਨ ਕੀ ਫੈਸਲਾ ਹੋਣਾ ਵਿਧਾਨ ਸਭਾ ਦਾ, ਉਸ ਦੇ ਵਿੱਚ ਇਹ ਪਿੰਡ ਆ ਜਿਹੜਾ ਵੱਡਾ ਸਥਾਨ ਰੱਖਦਾ। ਇਸ ਵਿਧਾਨ ਸਭਾ ਦੇ ਵਿੱਚ ਕਿਸੇ ਸਮੇਂ ਇੱਥੇ ਮੰਤਰੀ ਰਹੇ ਨੇ, ਸੁੱਖੀ ਜੀ ਰਹੇ ਨੇ, ਮਾਸਟਰ ਬਾਬੂ ਜੀ ਰਹੇ ਨੇ, ਹਰਬੰਸ ਸਿੰਘ ਜੀ ਸਿੱਧੂ ਰਹੇ ਨੇ। ਉਸ ਤੋਂ ਬਾਅਦ ਸਾਡੇ 1997 ਤੋਂ ਲੈ ਕੇ ਹੁਣ ਤੱਕ ਇੱਥੇ ਸਾਡੇ ਦੋ ਨੇਤਾ ਰਹੇ ਨੇ, ਸਿਕੰਦਰ ਸਿੰਘ ਮਲੂਕਾ ਤੇ ਗੁਰਪ੍ਰੀਤ ਸਿੰਘ ਕਾਂਗੜ। ਉਹਨਾਂ ਦੀ ਸਿਆਸਤ ਨੇ ਸਾਡੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦਾ ਜਿਹੜਾ ਭਾਈਚਾਰਾ ਸੀ, ਉਸ ਨੂੰ ਬਿਲਕੁਲ ਤੋੜ ਕੇ ਰੱਖਤਾ, ਤਹਿਸ ਨਹਿਸ ਕਰਕੇ ਰੱਖਤਾ। ਭਰਾ ਨਾਲ ਭਰਾ ਲੜਾਇਆ, ਪੁੱਤ ਨਾਲ ਪੁੱਤ ਲੜਾਇਆ ਤੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦੇ ਵਿੱਚ ਝੂਠੇ ਪਰਚਿਆਂ ਦਾ ਕਹਿਰ ਜਾਰੀ ਹੋਇਆ, ਜਿਸ ਤੋਂ ਮੈਂ ਵੀ ਪੀੜਤ ਹਾਂ। 302 ਦਾ ਪਰਚਾ ਮੇਰੇ ਤੇ ਆ, 307 ਦਾ ਪਰਚਾ ਮੇਰੇ ਤੇ ਆ, 452 ਦਾ ਪਰਚਾ ਮੇਰੇ ਤੇ ਆ। ਮੈਂ ਸਮੁੱਚੀ ਸੰਗਤ ਦੇ ਵਿੱਚ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਕਿਸੇ ਵੀ ਪਰਚੇ ਦੇ ਵਿੱਚ ਮੇਰਾ ਇੰਨਾ ਵੀ ਕਿਤੇ ਕਸੂਰ ਹੋਵੇ, ਕਿਤੇ ਕੁੱਤੇ ਦੇ ਡੰਡਾ ਵੀ ਮਾਰਿਆ ਹੋਵੇ, ਮੈਂ ਪਰਮਾਤਮਾ ਦੀ ਦਰਗਾਹ ਦੇ ਵਿੱਚ ਦੇਣਦਾਰ ਹਾਂ। ਪਰ ਵੀਰੋ, 302 ਦਾ ਪਰਚਾ ਇਕੱਲੇ ਮੇਰੇ ਤੇ ਨਹੀਂ ਹੋਇਆ, ਮੈਂ ਤਾਂ ਪਰਚਾ ਝੱਲ ਲਿਆ। ਮੇਰੇ ਵਰਗੇ ਸੈਂਕੜੇ ਲੋਕ ਨੇ, ਸੈਂਕੜੇ ਲੋਕ ਨੇ ਜਿਨ੍ਹਾਂ ਤੇ 376 ਵਰਗੇ ਬਜ਼ੁਰਗਾਂ ਦੇ ਪਰਚੇ ਦਰਜ ਹੋਏ ਨੇ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ, ਸਾਰੀ ਹਾਜ਼ਰੀਨ ਨੂੰ ਕਿ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਸਾਡੀ ਸਭ ਤੋਂ ਵੱਡੀ ਇਹ ਪ੍ਰਾਪਤੀ ਹੈ ਕਿ ਕੋਈ ਇੱਕ ਬੰਦਾ ਕਹਿ ਦੇ ਬਾਂਹ ਖੜ੍ਹੀ ਕਰਕੇ ਕਿ ਸਾਡੇ ਵਿਧਾਇਕ ਨੇ, ਸਰਦਾਰ ਬਲਕਾਰ ਸਿੰਘ ਸਿੱਧੂ ਨੇ ਕਿਸੇ ਤੇ ਸਿਆਸੀ ਤੌਰ ਤੇ ਪਰਚਾ ਦਰਜ ਕਰਾਇਆ, ਅਸੀਂ ਜਵਾਬਦੇਹ ਹਾਂ, ਦੇਣਦਾਰ। ਸੋ ਇਸ ਕਰਕੇ ਵੀਰੋ, ਵਿਕਾਸ ਹੁੰਦਾ ਰਹਿੰਦਾ, ਗਲੀਆਂ ਨਾਲੀਆਂ ਚੱਲਦੀਆਂ ਰਹਿੰਦੀਆਂ ਨੇ। ਜਦੋਂ ਸਾਡਾ ਭਾਈਚਾਰਾ ਟੁੱਟ ਜੇ, ਉਸ ਭਾਈਚਾਰੇ ਨੂੰ ਬਣਾਉਣਾ ਬਹੁਤ ਔਖਾ ਹੁੰਦਾ ਹੈ। ਪਹਿਲਾਂ ਆਪਾਂ ਕੋਠੇ ਗੁਰੂ ਦੇ ਵਿੱਚ ਹੀ ਬੈਠੇ ਆ, ਕੀ ਕੁਛ ਹੁੰਦਾ ਰਿਹਾ ਇੱਥੇ ਕੋਠੇ ਗੁਰੂ ਦੇ ਵਿੱਚ ਹੀ। ਸਾਡਾ ਨੌਜਵਾਨ ਨੈਬ ਸਿੰਘ ਵੜੈਚ ਦਾ ਬੇਟਾ, ਉਸ ਦਾ ਕਿਉਂ ਕਤਲ ਹੋਇਆ? ਕਿਉਂਕਿ ਉਹ ਅਕਾਲੀ ਦਲ ਨੂੰ ਵੋਟਾਂ ਪਾਉਂਦਾ ਸੀ। ਉਹਦੇ ਸਿਰ ਦੇ ਵਿੱਚ ਐਸਐਚਓ ਨੇ ਚੱਪਲਾਂ ਮਾਰ ਮਾਰ ਕੇ ਉਸ ਦਾ ਮਰਡਰ ਕੀਤਾ। ਦਵਾਇਆ ਸੀ ਇਨਸਾਫ, ਉਸ ਨੂੰ ਵੀ ਦਵਾਇਆ। ਸੋ ਮੇਰੇ ਕਹਿਣ ਦਾ ਭਾਵ, 2 ਸਾਲਾਂ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਖੜਾ ਹਾਂ। ਮੈਂ ਭਗਵੰਤ ਸਿੰਘ ਮਾਨ ਦਾ, ਸਾਡੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀਰੋ, ਹੱਥ ਜੋੜ ਕੇ। ਮੈਂ ਕੀ ਹਾਂ? ਮੈਂ ਵੀ ਇੱਕ ਆਮ ਪਰਿਵਾਰ ਦਾ ਬੰਦਾ ਹੀ ਹਾਂ, ਤੁਹਾਡੇ ਵਿੱਚ ਹੀ ਰਹਿਣਾ। ਚੇਅਰਮੈਨ ਹੈ, ਜ਼ਿਲ੍ਹਾ ਪ੍ਰਧਾਨ ਹੈ, ਹਲਕਾ ਇੰਚਾਰਜ ਹੈ, ਇੱਕ ਹਲਕੇ ਦਾ ਇੰਚਾਰਜ ਨੌਂ ਦੇ ਵਿੱਚ, ਹਰਿਆਣੇ ਦੇ ਵਿੱਚ ਹੈ। ਤੁਸੀਂ ਮੇਰੇ ਪਿੰਡ ਦੇ ਵਾਲੇ ਬੈਠੇ ਹੋ, ਕਦੇ ਕਿਸੇ ਨੂੰ ਤੁਹਾਡੇ ਕਿਤੇ ਅੱਖ 'ਚ ਪਾਏ ਅੜ ਗਏ ਆ? ਕਦੇ ਕਿਸੇ ਨੂੰ ਕਿ ਹਉਮੈ ਸਾਡੇ 'ਚ ਆਈ ਆ? ਨਹੀਂ। ਇਹ ਤੁਹਾਡੇ ਨਗਰ ਦਾ ਪੁੱਤ, ਤੁਹਾਡਾ ਭਰਾ, ਤੁਹਾਡਾ ਭਤੀਜਾ ਨਿਮਰਤਾ ਦੇ ਨਾਲ ਹੱਥ ਜੋੜ ਕੇ ਨੀਵੀਂ ਪਾ ਕੇ ਤੁਹਾਡੇ ਵਿੱਚੋਂ ਲੰਘੀਦਾ, ਕਦੇ ਹੰਕਾਰ ਨਹੀਂ ਕੀਤਾ ਤੇ ਨਾ ਹੀ ਕਰਨਾ। ਤੇ ਮੈਂ ਸੋਚਦਾ ਹੁੰਦਾ ਕਿ ਜਿੰਨੇ ਪੰਜਾਬ ਸਰਕਾਰ ਨੇ ਅਹੁਦੇ ਮੈਨੂੰ ਦਿੱਤੇ ਆ, ਇੱਥੇ ਹੁੰਦੇ ਕਿਸੇ ਹੋਰ ਜਥੇਦਾਰ ਕੋਲੇ, ਇੱਥੇ ਹੁੰਦੇ ਕਿਤੇ ਹੋਰ ਕਾਂਗਰਸੀ, ਸਾਰੇ ਪਿੰਡ ਨੂੰ ਵਾਹਣੀ ਕਿਹੜਾ ਨਾ ਪਾਉਂਦਾ। ਪਰ ਨਹੀਂ, ਅਸੀਂ ਪਿੰਡ ਦੇ ਵਿੱਚ ਰਹਿਣਾ, ਪਹਿਲਾਂ ਵੀ ਪਿੰਡ ਦੇ ਵਿੱਚ ਰਹਿੰਦੇ ਸੀ, ਹੁਣ ਵੀ ਪਿੰਡ ਦੇ ਵਿੱਚ ਰਹਿਣਾ, ਨਿਮਰਤਾ ਦੇ ਨਾਲ ਰਹਿਣਾ, ਪਿਆਰ ਦੇ ਨਾਲ ਰਹਿਣਾ, ਸਤਿਕਾਰ ਦੇ ਨਾਲ ਰਹਿਣਾ, ਚਾਹੇ ਸਾਡਾ ਕੋਈ ਅਕਾਲੀ ਦਲ ਦੇ ਵਿੱਚ ਹੈ, ਚਾਹੇ ਕਾਂਗਰਸ ਦੇ ਵਿੱਚ ਹੈ, ਪਰ ਕਿਤੇ ਨਾ ਕਿਤੇ ਉਹ ਸਾਡਾ ਚਾਚਾ, ਤਾਇਆ, ਭੈਣ ਭਰਾ ਹੈ। ਇਸ ਕਰਕੇ ਅਸੀਂ ਇਸ ਗੱਲ ਨੂੰ ਸਮਝਦੇ ਹਾਂ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜੋ 2 ਸਾਲਾਂ ਦੇ ਵਿੱਚ ਆਪਣੇ ਪਿੰਡ ਦੇ ਵਿੱਚੋਂ ਜੰਗਲ ਰਾਜ ਖਤਮ ਹੋਇਆ ਵਾ, ਕਿਸੇ ਨੂੰ ਕੋਈ ਉੱਚਾ ਨਹੀਂ ਬੋਲਦਾ, ਕਿਸੇ ਨੂੰ ਕੋਈ ਨੀਵਾਂ ਨਹੀਂ ਬੋਲਦਾ, ਕਿਸੇ ਨੂੰ ਕੋਈ ਝੂਠਾ ਪਰਚਾ ਨਹੀਂ ਦਰਜ ਕਰਾਉਂਦਾ। ਇਸ ਕਰਕੇ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀਰੋ, ਆਪਾਂ ਨੂੰ ਆਮ ਆਦਮੀ ਪਾਰਟੀ ਦਾ ਰਾਜ ਬਹੁਤ ਚੰਗਾ। ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਪੰਜਾਬ ਦੇ ਵਡੇਰੇ ਹਿੱਤਾਂ ਦੇ ਲਈ, ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਕੀ ਕਰਤਾ ਆਮ ਆਦਮੀ ਪਾਰਟੀ ਨੇ 2 ਸਾਲਾਂ 'ਚ। ਮੈਂ ਦੱਸਦਾ ਕੀ ਕੀਤਾ। ਸੁਣਿਆ ਸੀ ਕਿਤੇ ਟੋਲ ਪਲਾਜ਼ੇ ਬੰਦ ਹੋਏ ਆ ਜੀ? ਸੁਣਿਆ ਸੀ ਕਿਤੇ ਬਿਨਾਂ ਪੈਸਿਆਂ ਤੋਂ ਲੋਕ? ਠੀਕ ਹੈ, ਸਮਾਂ ਥੋੜਾ ਜਿਹਾ ਘੱਟ ਹੈ, ਮੈਂ 5 ਘੰਟੇ ਲਗਾਤਾਰ ਬੋਲ ਸਕਦਾ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਤੇ। 43,000 ਨੌਕਰੀ ਦਿੱਤੀ ਹੈ ਖਿਡਾਰੀਆਂ ਨੂੰ, ਖੇਡਾਂ ਦੀ ਤਿਆਰੀ ਵਾਸਤੇ 8-8 ਲੱਖ ਰੁਪਏ ਦਿੱਤਾ। ਜਿਹੜੇ ਖਿਡਾਰੀ ਤਗਮੇ ਜਿੱਤ ਕੇ ਆਏ ਆ, ਉਹਨਾਂ ਨੂੰ ਡੀਐਸਪੀ ਬਣਾਇਆ, ਉਹਨਾਂ ਨੂੰ ਐਸਡੀਐਮ ਬਣਾਇਆ, ਉਹਨਾਂ ਨੂੰ ਬੀਡੀਓ ਬਣਾਇਆ। ਪੀਟੀਸੀ ਚੈਨਲ ਕਿਹਨੇ ਬੰਦ ਕਰਾਇਆ? ਆਮ ਆਦਮੀ ਪਾਰਟੀ ਨੇ ਬੰਦ ਕਰਾਇਆ। ਤੀਰਥ ਯਾਤਰਾ ਕਿਹਨੇ ਕਰਾਈ ਹੈ? ਭਗਵੰਤ ਸਿੰਘ ਮਾਨ ਨੇ ਕਰਾਈ ਹੈ। ਸਾਡੇ ਛੋਟੇ ਸਾਹਿਬਜ਼ਾਦਿਆਂ ਨੂੰ ਕਿਹਨੇ ਉਹਨਾਂ ਦੀ ਸ਼ਹੀਦੀ ਤੇ ਵੀਰ ਬਾਲ ਦਿਵਸ ਮਨਾਉਣਾ ਸ਼ੁਰੂ ਆਵਾਜ਼ ਉਠਾਈ ਸੀ? ਭਗਵੰਤ ਸਿੰਘ ਮਾਨ ਨੇ ਕਰਾਈ ਸੀ। ਬਿਜਲੀ, 600 ਯੂਨਿਟ ਬਿਜਲੀ, ਪੁੱਛਦੇ ਕਿਤੇ ਕੋਈ ਹਿੰਦੂ ਹੈ, ਮੁਸਲਮਾਨ, ਸਿੱਖ ਹੈ, ਈਸਾਈ ਹੈ, ਕਿਹੜੀ ਜਾਤ ਹੈ, ਕਿਹੜੀ ਤੇਰੀ ਭਾਈ, ਸਾਰਿਆਂ ਨੂੰ 600 ਯੂਨਿਟ ਬਿਜਲੀ ਮਾਫ। ਸੋ ਇਸ ਕਰਕੇ ਥਰਮਲ ਪਲਾਂਟ ਉਹ ਖਰੀਦ ਲਿਆ। ਸੋ ਬੜਾ ਕੁਝ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੀ ਧਰਤੀ ਤੇ ਕੀਤਾ ਹੈ। ਸੋ ਬੇਨਤੀ ਹੈ ਵੀਰੋ, ਸਰਦਾਰ ਸ਼੍ਰੀ ਕਰਮਜੀਤ ਅਨਮੋਲ ਜੀ ਸਾਡੇ ਭਰਾ, ਇਹ ਮਾਨ ਸਾਹਿਬ ਦੇ ਬੜੇ ਕਰੀਬੀ ਹੈ। ਸਾਡੇ ਵਿਧਾਇਕ ਬਲਕਾਰ ਸਿੰਘ ਸਿੱਧੂ ਜੀ, ਉਹ ਵੀ ਮਾਨ ਸਾਹਿਬ ਦੇ ਬੜੇ ਕਰੀਬੀ ਹੈ। ਮੇਰਾ ਵੀ ਮਾਨ ਸਾਹਿਬ ਦੇ ਨਾਲ ਬਹੁਤ ਪਿਆਰ ਹੈ, ਬਹੁਤ ਸਤਿਕਾਰ ਹੈ, ਬੜਾ ਮਾਣ ਇੱਜ਼ਤ ਉਹ ਮੈਨੂੰ ਦਿੰਦੇ ਨੇ, ਸਾਰੀ ਪਾਰਟੀ ਦਿੰਦੀ ਹੈ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮਾਨ ਸਾਹਿਬ ਦੇ ਰੂਪ ਦੇ ਵਿੱਚ, ਤੇ ਦੂਸਰੀ ਗੱਲ, ਜਲਾਲ ਪਿੰਡ ਵੱਡੀ ਗਿਣਤੀ ਦਾ ਇੱਥੇ ਅੱਜ ਵੀ ਹਾਜ਼ਰ ਹੈ। ਆਪਣੇ ਗੁਆਂਢ ਪਿੰਡ ਦੇ ਵਿੱਚ ਇਹਨਾਂ ਨੇ ਪੜ੍ਹਾਈ ਕੀਤੀ ਹੈ, ਉੱਥੇ ਇਹਨਾਂ ਦੇ ਦੋਸਤ ਮਿੱਤਰ ਨੇ, ਉੱਥੇ ਇਹਨਾਂ ਦੇ ਨਾਨਕੇ ਨੇ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਬਹੁਤ ਵਧੀਆ ਉਮੀਦਵਾਰ ਹੈ, ਬਹੁਤ ਵਧੀਆ ਪਾਰਟੀ ਹੈ ਤੇ ਕੋਠਾ ਗੁਰੂ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਵੀਰੋ, ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਮੇਸ਼ਾ ਨਿਮਰਤਾ, ਪਿਆਰ ਤੇ ਸਤਿਕਾਰ ਦੇ ਨਾਲ, ਵੱਡੀ ਗਿਣਤੀ ਦੇ ਵਿੱਚ 1 ਤਰੀਕ ਨੂੰ ਵੋਟਾਂ ਆਪਾਂ ਕਰਮਜੀਤ ਅਨਮੋਲ ਨੂੰ ਪਾਉਣੀਆਂ, ਇਹਨਾਂ ਨੂੰ ਜਿਤਾਉਣਾ ਹੈ। ਪੁਰਾਣੇ ਲੀਡਰਾਂ ਦਾ ਦੌਰ ਖਤਮ ਹੋ ਗਿਆ, ਜਿਵੇਂ ਹਰਬੰਸ ਸਿੰਘ ਸਿੱਧੂ ਦਾ ਦੌਰ ਖਤਮ ਹੋ ਗਿਆ, ਸੁੱਖੀ ਜੀ ਦਾ ਖਤਮ ਹੋ ਗਿਆ, ਮਾਸਟਰ ਬਾਬੂ ਸਿੰਘ ਜੀ ਚਲੇ ਗਏ, ਉਵੇਂ ਕਾਂਗੜ ਤੇ ਮਲੂਕੇ ਦਾ ਜਿਹੜਾ ਦੌਰ ਹੈ ਉਹ ਖਤਮ ਹੋ ਗਿਆ। ਉਹਨੂੰ ਬਰਦਾਸ਼ਤ ਕਰ ਲੈਣੀ ਚਾਹੀਦੀ ਹੈ ਗੱਲ। ਕਾਂਗੜ ਸਾਹਿਬ ਬੀਜੇਪੀ ਜਾ ਕੇ ਨਹਾ ਕੇ ਬਾਹਰ ਆ ਗਏ ਤੇ ਇਹਨਾਂ ਦੀ ਤਿਆਰੀ ਹੈ। ਸੋ ਐਡੇ ਐਡੇ ਲੀਡਰ ਹੋਣ, ਮੰਤਰੀ ਰਹੇ ਹੋਣ ਤੇ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਕੀ ਕਰੀਏ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਆਮ ਲੋਕ ਹੈ, ਉਹਦਾ ਕਾਰਨ ਆਮ ਆਦਮੀ ਪਾਰਟੀ ਹੈ। ਸੋ ਵੀਰੋ, ਬੇਨਤੀ ਕਰਦੇ ਆ ਕਿ ਆਉਣ ਵਾਲਾ ਸਮਾਂ ਆਮ ਆਦਮੀ ਪਾਰਟੀ ਦਾ, ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ। ਬਲਕਾਰ ਸਿੰਘ ਸਿੱਧੂ ਰਾਮਪੁਰੇ ਬੈਠੇ ਨੇ, ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਨੇ। ਮੈਂ ਕੋਠੇ ਗੁਰੂ ਦੇ ਵਿੱਚ ਬੈਠਾ, ਤੁਹਾਡੇ ਵਿੱਚ ਹਾਜ਼ਰ ਹਾਂ। ਬਠਿੰਡੇ ਜਦੋਂ ਮਰਜ਼ੀ ਆ ਜਾਓ, ਦਫ਼ਤਰ ਆ ਜਾਓ, ਦਰਵਾਜ਼ੇ ਖੁੱਲ੍ਹੇ ਆ। ਸਵੇਰੇ 8:30 ਵਜੇ ਤੋਂ ਲੈ ਕੇ 10 ਵਜੇ ਮੇਰਾ ਇੱਥੇ ਕੋਠੇ ਗੁਰੂ ਦਾ ਦਫ਼ਤਰ ਖੁੱਲ੍ਹਾ ਹੁੰਦਾ ਹੈ। ਭਗਤੇ ਸਾਡਾ ਭਰਾ ਇੰਦਰਜੀਤ ਮਾਨ ਬੈਠਾ ਹੈ, ਤੇ ਚੌਥੇ ਤੁਸੀਂ ਜਿਤਾਓ ਕਰਮਜੀਤ ਅਨਮੋਲ ਨੂੰ, ਇਹ ਵੀ ਸਾਡੇ ਵਿੱਚ ਹਾਜ਼ਰ ਰਹਿਣਗੇ। ਹਰ ਦੁੱਖ ਸੁੱਖ, ਹਰ ਸਾਡੇ ਪਿੰਡ ਦਾ ਕੰਮ, ਹਰ ਸਾਡੇ ਇਲਾਕੇ ਦਾ ਕੰਮ ਅਸੀਂ ਸਮਰੱਥਾ ਰੱਖਦੇ ਹਾਂ। ਅਸੀਂ ਇਹਨਾਂ ਦੀ ਬਾਂਹ ਫੜ ਸਕਦੇ ਹਾਂ, ਅਸੀਂ ਇਹਨਾਂ ਨੂੰ ਕੰਮ ਕਹਿ ਸਕਦੇ ਹਾਂ, ਇਹਨਾਂ ਤੋਂ ਕੰਮ ਕਰਾ ਸਕਦੇ ਹਾਂ। ਇਹ ਦਿੱਲੀ ਦੇ ਵਿੱਚ ਵੀ ਆਵਾਜ਼ ਬੁਲੰਦ ਹੋਊਗੀ, ਉੱਥੋਂ ਫੰਡ ਲੈ ਕੇ ਆਉਣਗੇ, ਮੁੱਖ ਮੰਤਰੀ ਸਾਹਿਬ ਸਾਡੇ ਹਲਕੇ ਦਾ ਵਿਕਾਸ ਕਰਨਗੇ। ਸੋ ਇਸ ਕਰਕੇ ਬੇਨਤੀ ਕਰਦਾ ਹਾਂ, ਸਮਾਂ ਕਾਫੀ ਹੋ ਗਿਆ, ਤੁਸੀਂ ਬੜੇ ਲੰਮੇ ਸਮੇਂ ਤੋਂ ਆਏ ਹੋ। ਮੇਰੇ ਵੱਲੋਂ ਅਪੀਲ ਹੈ, ਸਾਡੀ ਸਾਰੀ ਲੀਡਰਸ਼ਿਪ ਵੱਲੋਂ ਅਪੀਲ ਹੈ, ਸਾਡੇ ਸਾਰੇ ਬਲਾਕ ਪ੍ਰਧਾਨਾਂ ਵੱਲੋਂ ਅਪੀਲ ਹੈ, ਬਲਕਾਰ ਸਿੰਘ ਸਿੱਧੂ ਸਾਡੇ ਐਮਐਲਏ ਸਾਹਿਬ ਵੱਲੋਂ ਅਪੀਲ ਕਰਦੇ ਹਾਂ ਕਿ ਇਹ ਲੜਾਈ ਭਗਵੰਤ ਸਿੰਘ ਮਾਨ ਕੱਲਿਆਂ ਦੀ ਲੜਾਈ ਨਹੀਂ, ਇਹ ਲੜਾਈ ਕਰਮਜੀਤ ਅਨਮੋਲ ਉਹਨਾਂ ਕੱਲਿਆਂ ਦੀ ਲੜਾਈ ਨਹੀਂ, ਇਹ ਲੜਾਈ ਆਪਣੇ ਸਾਰਿਆਂ ਦੀ ਲੜਾਈ ਹੈ। ਆਪਾਂ ਸਾਰਿਆਂ ਨੇ ਇਸ ਚੋਣ ਨੂੰ ਆਪਣੀ ਚੋਣ ਮੁਹਿੰਮ ਸਮਝਣਾ ਹੈ, ਇਸ ਚੋਣ ਮੁਹਿੰਮ ਨੂੰ ਪੰਜਾਬ ਦੀ ਚੋਣ ਮੁਹਿੰਮ ਸਮਝਣਾ ਹੈ। ਵੱਡੀ ਗਿਣਤੀ ਦੇ ਵਿੱਚ ਆਪਣੇ ਆਪਣੇ ਅਗਵਾਨਾਂ ਦੇ ਵਿੱਚ, ਆਪਣੇ ਆਪਣੇ ਪਿੰਡਾਂ ਦੇ ਵਿੱਚ, ਆਪਣੇ ਆਪਣੇ ਕਸਬਿਆਂ ਦੇ ਵਿੱਚ, ਆਪਣੇ ਆਪਣੇ ਸ਼ਹਿਰਾਂ ਦੇ ਵਿੱਚ ਅੱਜ ਤੋਂ ਹੀ ਕੰਮ ਕਰਨਾ ਸ਼ੁਰੂ ਕਰੋ। ਲੋਕਾਂ ਨੂੰ ਬੇਨਤੀ ਕਰੋ ਹੱਥ ਜੋੜ ਕੇ ਕਿ ਤੁਸੀਂ ਝਾੜੂ ਦਾ ਬਟਨ ਦਬਾ ਕੇ ਆਉਣ ਵਾਲੀ 1 ਤਰੀਕ ਨੂੰ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਨੂੰ ਪਾਓ। ਅਸੀਂ ਤੁਹਾਡੀ ਸੇਵਾ ਦੇ ਵਿੱਚ ਹਰ ਸਮੇਂ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ
ਜਿੰਦਾਬਾਦ! ਹੁਣ ਮੈਂ ਬਹੁਤ ਬਹੁਤ ਧੰਨਵਾਦ ਮਾਸਟਰ ਜਤਿੰਦਰ ਸਿੰਘ ਜੀ ਭੱਲਾ, ਚੇਅਰਮੈਨ ਇੰਪਰੂਵਮੈਂਟ ਟਰਸਟ ਬਠਿੰਡਾ, ਉਹਨਾਂ ਦਾ ਕਰਦਾ। ਹੁਣ ਮੈਂ ਬੇਨਤੀ ਕਰਦਾ ਸ਼੍ਰੀ ਕਰਮਜੀਤ ਅਨਮੋਲ ਜੀ ਤੇ ਮਾਸਟਰ ਜਤਿੰਦਰ ਸਿੰਘ ਜੀ ਭੱਲਾ, ਉਹਨਾਂ ਦੇ ਵੱਲੋਂ ਮਾਸਟਰ ਜਗਸੀਰ ਸਿੰਘ ਜੀ, ਮਾਨਯੋਗ ਐਮਐਲਏ ਹਲਕਾ ਭੁੱਚੋ ਮੰਡੀ, ਉਹਨਾਂ ਦਾ ਸਨਮਾਨ ਇੱਕ ਪੱਗ ਦੇ ਨਾਲ ਕੀਤਾ ਜਾਵੇਗਾ। ਉਹ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨਗੇ ਮਾਸਟਰ ਜਗਸੀਰ ਸਿੰਘ ਜੀ, ਐਮਐਲਏ ਹਲਕਾ ਭੁੱਚੋ ਮੰਡੀ। ਸਾਡੇ ਬਹੁਤ ਹੀ ਸਤਿਕਾਰਯੋਗ ਇਸ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਬਲਕਾਰ ਸਿੰਘ ਜੀ ਸਿੱਧੂ, ਮਾਨਯੋਗ ਐਮਐਲਏ ਹਲਕਾ ਰਾਮਪੁਰਾ ਫੂਲ, ਉਹਨਾਂ ਦੇ ਓਐਸਡੀ ਸਾਡਾ ਵੱਡਾ ਵੀਰ ਸੁੱਖੀ ਮੱਲੋਆਣਾ ਵੀ ਆਪਣੀ ਟੀਮ ਦੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਹੈ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਮਨਜੀਤ ਸਿੰਘ ਜੀ ਸਿੱਧੂ, ਮੀਡੀਆ ਸਲਾਹਕਾਰ, ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਜਿਹੜੀ ਪੱਗ ਦਿੱਤੀ ਜਾ ਰਹੀ ਹੈ ਮਾਸਟਰ ਜਤਿੰਦਰ ਸਿੰਘ ਜੀ ਭੱਲਾ ਵੱਲੋਂ। ਹੁਣ ਸਾਡੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਉਮੀਦਵਾਰ ਸ਼੍ਰੀ ਕਰਮਜੀਤ ਅਨਮੋਲ ਜੀ, ਉਹਨਾਂ ਨੂੰ ਦਸਤਾਰ ਦੇ ਨਾਲ ਤੇ ਇੱਕ ਲੋਈ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਹੈ ਮਾਸਟਰ ਜਤਿੰਦਰ ਸਿੰਘ ਜੀ ਭੱਲਾ, ਚੇਅਰਮੈਨ ਨਗਰ ਸੁਧਾਰ ਟਰਸਟ ਬਠਿੰਡਾ ਤੇ ਉਹਨਾਂ ਦੀ ਸਾਰੀ ਟੀਮ ਦੇ ਵੱਲੋਂ। ਉਧਰ ਜਿਹੜੀ ਹੁਣ ਦਸਤਾਰ ਦਿੱਤੀ ਜਾਣੀ ਹੈ, ਉਹ ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਰਾਹੀ ਕਰਮਜੀਤ ਅਨਮੋਲ, ਉਮੀਦਵਾਰ ਲੋਕ ਸਭਾ ਹਲਕਾ ਫਰੀਦਕੋਟ, ਜਿਹੜੀ ਮੁੱਖ ਮੰਤਰੀ ਤੱਕ ਇਹ ਪੁੱਜਦੀ ਕਰਨਗੇ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਮੰਚ ਤੇ ਜਿਸ ਸ਼ਖਸੀਅਤ ਨੂੰ ਸੱਦਾ ਦੇਣ ਜਾ ਰਿਹਾ ਹੈ, ਜਿੱਦਾਂ ਭੱਲਾ ਸਾਹਿਬ ਨੇ ਦੱਸਿਆ ਵੀ ਜਲਾਲ ਪਿੰਡ ਦੇ ਵਿੱਚ ਨਾਨਕੇ ਹੈ ਤੇ ਪੂਰਾ ਰਾਮਪੁਰਾ ਫੂਲ ਵਿਧਾਨ ਸਭਾ ਹਲਕਾ ਕਰਮਜੀਤ ਅਨਮੋਲ ਸਾਹਿਬ ਦਾ ਨਾਨਕਿਆਂ ਦਾ ਪਿੰਡ ਹੈ ਤੇ ਇੱਕ ਪੰਜਾਬੀਆਂ ਦੀ ਰਵਾਇਤ ਹੈ ਵੀ ਨਾਨਕੇ ਜਿਹੜੇ ਉਹ ਭਾਣਜਿਆਂ ਦੀ ਨਾਨਕ ਛੱਕ ਭਰਦੇ ਹੁੰਦੇ ਆ। ਇਹ ਸਭ ਤੋਂ ਵੱਡੀ ਨਾਨਕ ਛੱਕ ਹੈ ਤੇ ਮੈਂ ਵਿਸ਼ਵਾਸ ਦਿਵਾਉਣਾ ਕਰਮਜੀਤ ਅਨਮੋਲ ਜੀ ਨੂੰ ਵੀ ਇੱਕ ਅਹਿਮ ਵਿਲੱਖਣਤਾ ਦੇ ਨਾਲ ਰਾਮਪੁਰਾ ਫੂਲ ਹਲਕੇ ਦੇ ਜਿਹੜਾ ਵਿਧਾਨ ਸਭਾ ਹਲਕਾ ਫਰੀਦਕੋਟ ਦੇ ਨੌਂ ਵਿਧਾਨ ਸਭਾ ਹਲਕਿਆਂ ਨਾਲੋਂ ਵੱਧ ਜਿਹੜੀ ਲੀਡ, ਵੱਧ ਮਾਰਜਨ ਰਾਮਪੁਰਾ ਫੂਲ ਦੇ ਵਿੱਚੋਂ ਜਿਤਾ ਕੇ ਆਪਾਂ ਕਰਮਜੀਤ ਅਨਮੋਲ ਜੀ ਨੂੰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦੇ ਵਿੱਚ ਪਹੁੰਚਾਉਣਾ ਹੈ। ਹੁਣ ਮੈਂ ਸੱਦਾ ਦੇਵਾਂ ਲੋਕ ਸਭਾ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼੍ਰੀ ਕਰਮਜੀਤ ਅਨਮੋਲ ਜੀ, ਉਹ ਆ ਕੇ ਸੰਗਤ ਦੇ ਨਾਲ ਆਪਣੇ ਵਿਚਾਰ ਰੱਖਣਗੇ। ਸਾਡੀ ਫਿਲਮ ਇੰਡਸਟਰੀ ਦਾ ਮਾਣ ਸ਼੍ਰੀ ਕਰਮਜੀਤ ਅਨਮੋਲ ਜੀ।
ਥੋੜਾ ਸਾਈਡ ਤੇ ਹੋ ਜਾਓ, ਮੈਨੂੰ ਲੋਕਾਂ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ ਆਦਤ ਹੈ। ਸਾਈਡ ਤੇ ਹੋ ਜਾਓ।
ਇੱਥੋਂ ਦੀਂਹਦਾ ਸਾਰਿਆਂ ਨੂੰ? ਇੱਕ ਤਾਂ ਕੱਦ ਛੋਟਾ ਹੈ। ਜੀ। ਸੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਾਨਯੋਗ ਅੰਕਲ ਜੀ ਸਰਦਾਰ ਜਗਸੀਰ ਸਿੰਘ ਜੀ, ਐਮਐਲਏ ਭੁੱਚੋ, ਸਾਡੇ ਵੀਰ ਜਤਿੰਦਰ ਭੱਲਾ ਜੀ, ਮਨਜੀਤ ਸਿੱਧੂ ਜੀ, ਬਾਕੀ ਜਿੰਨੇ ਵੀ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਤੇ ਮੇਰੇ ਆਪਣੇ ਭਾਈਚਾਰੇ ਦੇ ਦੋ ਭਰਾ ਮੇਰੇ, ਗੁਰਵਿੰਦਰ ਬਰਾੜ ਤੇ ਬਾਈ ਹਰਪ੍ਰੀਤ ਢਿੱਲੋਂ। ਸਿਆਣੇ ਕਹਿੰਦੇ, ਜਦੋਂ ਆਪਣੇ ਘਰ ਦੇ ਨਾਲ ਖੜ੍ਹ ਜਾਣ ਤਾਂ ਫਿਰ ਕਿਸੇ ਦੀ ਜੁਰਤ ਨਹੀਂ ਹੁੰਦੀ ਕਿਸੇ ਵਿਰੋਧੀ ਦੀ ਮੂਹਰੇ ਟਿਕਣ ਦੀ। ਤੇ ਬਾਕੀ ਅੱਜ ਇੱਥੇ ਆਇਆ, ਮੈਨੂੰ ਐਂ ਲੱਗਦਾ ਮੈਂ ਆਪਣੇ ਨਾਨਕੇ ਆਇਆ ਹੋਇਆ, ਕਿਉਂਕਿ ਉੱਥੋਂ ਕੱਚਾ ਪਾਹਾ ਆਉਂਦਾ ਹੁੰਦਾ ਸੀ ਜਦੋਂ ਮੈਂ ਪੜ੍ਹਦਾ ਸੀ, ਕੋਠਾ ਗੁਰੂ ਨੂੰ ਸਿੱਧਾ। ਸੋ ਹਾਂ, ਬਣ ਗਈ, ਹੁਣ ਤਾਂ ਬਣਾਵਾਂਗੇ, ਹੁਣ ਤਾਂ ਹੋਰ ਵੀ ਬਣਾਵਾਂਗੇ ਬਹੁਤ ਕੁਝ। ਸੋ ਮੈਂ ਬੜਾ ਤਹਿ ਦਿਲੋਂ ਧੰਨਵਾਦੀ ਹਾਂ ਮੇਰੇ ਵੱਡੇ ਵੀਰ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਦਾ, ਕੇਜਰੀਵਾਲ ਜੀ ਹੋਣਾਂ ਦਾ, ਜਿਨ੍ਹਾਂ ਨੇ ਮੈਨੂੰ ਬਾਬਾ ਫਰੀਦ ਜੀ ਦੀ ਪਵਿੱਤਰ ਧਰਤੀ ਤੋਂ ਟਿਕਟ ਦੇ ਕੇ ਨਿਵਾਜਿਆ। ਬਾਕੀ ਜਿਵੇਂ ਭੱਲਾ ਸਾਹਿਬ ਨੇ ਗੱਲਾਂ ਕੀਤੀਆਂ ਕਿ ਪੁਰਾਣੀਆਂ ਪਾਰਟੀਆਂ ਜਾਂ ਉਹਨਾਂ ਦੇ ਨੁਮਾਇੰਦੇ ਕੀ ਕਰਦੇ ਆ ਰਹੇ ਸੀ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਿਸੇ ਵੀ ਲੀਡਰ ਪਿੱਛੇ ਆਪਣੇ ਪਿੰਡ ਵਿੱਚ ਵੈਰ ਨਾ ਪਾਇਓ। ਚਾਹੇ ਮੈਂ ਵੀ ਤੁਹਾਨੂੰ ਕਹਾਂ, ਆਪਣੇ ਪਿੰਡ ਵਿੱਚ ਕਦੇ ਵੈਰ ਨਹੀਂ ਪਾਉਣਾ, ਕਿਉਂਕਿ ਅਸੀਂ ਤਾਂ ਪਤਾ ਨਹੀਂ ਕਦੋਂ ਪਹੁੰਚਣਾ। ਸਭ ਤੋਂ ਪਹਿਲਾਂ ਸਿਆਣੇ ਕਹਿੰਦੇ, ਤੁਹਾਡੇ ਕੋਲ ਜਦੋਂ ਕੋਈ ਦੁੱਖ ਤਕਲੀਫ ਹੁੰਦੀ ਹੈ, ਤੁਹਾਡਾ ਗੁਆਂਢੀ ਪਹੁੰਚਦਾ ਤੁਹਾਡੇ ਘਰੇ ਜਾਂ ਤੁਹਾਡਾ ਪਿੰਡ ਪਹੁੰਚਦਾ। ਸੋ ਉਹ ਘਟੀਆ ਕਿਸਮ ਦੇ ਲੋਕ ਹੁੰਦੇ ਆ ਜਿਹੜੇ ਭਰਾਵਾਂ ਦੇ ਵਿੱਚ ਵੈਰ ਪਵਾਉਂਦੇ ਆ ਜਾਂ ਪਿੰਡ ਦੇ ਵਿੱਚ ਵੈਰ ਪਵਾਉਂਦੇ ਆ। ਮੈਂ ਕਹਿੰਦਾ ਪਿੰਡ ਇੱਕ ਹੋਣਾ ਚਾਹੀਦਾ, ਫਿਰ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹਿੰਦੀ। ਸੋ ਮੈਨੂੰ ਮਾਣ ਹੈ ਕਿ ਮੈਂ ਇੱਕ ਇਹੋ ਜਿਹੀ ਪਾਰਟੀ ਦੇ ਨਾਲ ਜੁੜਿਆ, ਇਮਾਨਦਾਰ ਪਾਰਟੀ ਨਾਲ ਜੁੜਿਆ, ਜਿਹੜਾ ਇੱਕ ਆਪਣਾ ਅਲੱਗ ਮਿਸ਼ਨ ਲੈ ਕੇ ਆਈ ਹੈ। ਕਿਉਂਕਿ ਪਹਿਲਾਂ ਦਾਦਿਆਂ ਪੜਦਾਦਿਆਂ ਤੋਂ ਸ਼ੁਰੂ ਹੋ ਕੇ ਪੋਤਿਆਂ ਪੜਪੋਤਿਆਂ ਤੱਕ ਪੰਜ ਸੱਤ ਖਾਨਦਾਨ ਸੀ ਪੰਜਾਬ ਦੇ ਵਿੱਚ ਜਿਹੜੇ ਸਾਡੇ ਤੇ ਰਾਜ ਕਰਦੇ ਸੀ। ਅਸੀਂ ਜਿਹੜੇ ਲੋਕ ਸੀਗੇ, ਅਸੀਂ ਸਿਰਫ ਉਹਨਾਂ ਦੇ ਜਿੰਦਾਬਾਦ ਮੁਰਦਾ ਕਰਨ ਵਾਸਤੇ ਰੱਖੇ ਹੋਏ ਸੀ ਜਾਂ ਇੱਕ ਦੂਜੇ ਨਾਲ ਲੜਨ ਵਾਸਤੇ। ਉਹ ਆਪ ਇਕੱਠੇ ਰਹਿੰਦੇ ਸੀਗੇ, ਪਰ ਸਾਨੂੰ ਲੜਾ ਜਾਂਦੇ ਸੀਗੇ। ਇਹ ਪਹਿਲੀ ਵਾਰ ਹੋਇਆ ਸਾਡੇ ਖਾਸ ਕਰਕੇ ਪੰਜਾਬ ਦੇ ਇਤਿਹਾਸ ਦੇ ਵਿੱਚ ਕਿ ਆਮ ਘਰਾਂ ਦੇ ਬੱਚਿਆਂ ਨੂੰ ਇਹੋ ਜਿਹੀਆਂ ਜਿਹੜੀਆਂ ਵਜ਼ੀਰੀਆਂ ਮਿਲੀਆਂ ਜਾਂ ਕੋਈ ਐਮਐਲਏ ਬਣਿਆ ਜਾਂ ਕੋਈ ਚੇਅਰਮੈਨ ਬਣਿਆ, ਤੁਸੀਂ ਸਾਰੇ ਬੈਠੇ ਹੋ। ਪਹਿਲਾਂ ਅੱਜ ਤੋਂ 25-30 ਸਾਲ ਪਹਿਲਾਂ ਕੋਈ ਵੀ ਨਹੀਂ ਸੋਚਦਾ ਹੁੰਦਾ ਸੀਗਾ ਕਿ ਸਾਡੇ ਚੋਂ ਵੀ ਕੋਈ ਲੀਡਰ ਬਣ ਸਕਦਾ। ਮੈਂ ਜੇ ਆਪਣੀ ਦੱਸਾਂ, ਜਿੱਥੋਂ ਮੈਂ ਪਹੁੰਚਿਆ, ਮੈਨੂੰ ਐਂ ਲੱਗਦਾ ਮੈਂ ਤਾਂ ਕਿਸੇ ਮੈਂਬਰੀ ਦੀ ਕੋਈ ਜਿਹੜੀ ਨੁਮਾਇੰਦਗੀ ਹੈ ਉਹਦੇ ਤੇ ਵੀ ਡਿਜ਼ਰਵ ਨਹੀਂ ਕਰਦਾ ਸੀ, ਪਰ ਇਸ ਪਾਰਟੀ ਨੇ ਜਾਂ ਭਗਵੰਤ ਸਿੰਘ ਮਾਨ ਨੇ ਮੈਨੂੰ ਐਮਪੀ ਦੀ ਟਿਕਟ ਦੇ ਕੇ ਨਵਾਜ਼ਿਆ। ਕੱਲ੍ਹ ਨੂੰ ਤੁਹਾਡੇ ਚੋਂ ਵੀ ਕੋਈ ਐਮਪੀ ਬਣੂਗਾ, ਕੋਈ ਐਮਐਲਏ ਬਣੂਗਾ, ਕੋਈ ਪ੍ਰਧਾਨ ਬਣੂਗਾ, ਕਿਉਂਕਿ ਆਮ ਲੋਕਾਂ ਦੀ ਪਾਰਟੀ ਹੈ। ਇੰਨੇ ਸਾਲ ਹੋ ਗਏ ਸੀ, ਕਿਸੇ ਨੇ ਵੀ ਕਿਤੇ ਗਰੀਬ ਦੀ ਬਾਂਹ ਨਹੀਂ ਫੜੀ ਸੀ। 43,000 ਨੌਕਰੀਆਂ ਦਿੱਤੀਆਂ, ਨਾ ਕੋਈ ਇਹ ਦੇਖਿਆ ਕਿ ਕੋਈ ਐਮਐਲਏ ਦਾ ਸੰਬੰਧੀ ਹੈ, ਨਾ ਕੋਈ ਦੇਖਿਆ ਮੰਤਰੀ ਦਾ ਸੰਬੰਧੀ ਹੈ, ਨਾ ਕੋਈ ਦੇਖਿਆ ਪਾਰਟੀ ਦਾ ਵਰਕਰ ਹੈ। ਦੇਖਿਆ ਤਾਂ ਸਿਰਫ ਸਰਟੀਫਿਕੇਟ, ਉਹਨਾਂ ਦੀ ਯੋਗਤਾ ਦੇਖੀ, ਉਹਨਾਂ ਦੀ ਕਾਬਲੀਅਤ ਦੇਖੀ। ਕੋਈ ਵੀ ਹੱਥ ਖੜ੍ਹਾ ਕਰਕੇ ਕਹਿ ਦੇ ਜਿਹਦੇ ਵੀ ਬੱਚੇ ਨੂੰ ਨੌਕਰੀ ਮਿਲੀ ਹੈ ਵੀ ਉਹਨੇ ਕੋਈ ਸਿਫਾਰਿਸ਼ ਕੀਤੀ ਹੋਵੇ ਜਾਂ ਕੋਈ ਉਹਦਾ ਪੈਸਾ ਲੱਗਿਆ ਹੋਵੇ। ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਦੇ ਵਿੱਚ। ਲੋਕ ਸਰਪ੍ਰਾਈਜ਼ ਸੀਗੇ, ਹੈਰਾਨ ਸੀਗੇ ਕਿ ਪਹਿਲੀ ਵਾਰ ਹੋਇਆ ਕਿ ਸਾਨੂੰ ਵੀ ਇਹ ਨੌਕਰੀਆਂ ਮਿਲਣਗੀਆਂ। ਪਿੰਡ ਪਿੰਡ ਜਾਨਾ ਮੈਂ, ਨੌ ਹਲਕੇ ਦੇ ਵਿੱਚ ਗਿਆ, ਲੋਕ ਆਪ ਉੱਠ ਕੇ ਖੜ੍ਹੇ ਹੋ ਕੇ ਗੱਲ ਕਰਦੇ ਨੇ। ਜਦੋਂ ਕੋਈ ਵੀ ਨੁਮਾਇੰਦਾ ਗੱਲ ਕਰਦਾ ਹੈ ਕਿ ਅਸੀਂ ਆਹ ਕੰਮ ਕੀਤੇ, ਆਪਣੇ ਰਿਪੋਰਟ ਕਾਰਡ ਲੈ ਕੇ ਜਾਂਦੇ ਆ, ਤਾਂ ਵਿੱਚੋਂ ਕੋਈ ਬਜ਼ੁਰਗ ਜਾਂ ਕੋਈ ਨੌਜਵਾਨ ਉੱਠ ਕੇ ਇਹ ਬੋਲਦਾ ਕਿ ਤੁਸੀਂ ਤਾਂ ਘੱਟ ਕੰਮ ਦੱਸੇ ਜੀ, ਪੰਜ ਸੱਤ ਕੰਮ ਆਹ ਵੀ ਆ ਜਿਹੜੇ ਇਸ ਮਾਨ ਸਰਕਾਰ ਦੇ ਹੁੰਦੇ ਹੋਏ ਸਾਡੇ ਹੋਏ ਆ। ਸੋ ਇਹ ਕਿਉਂ ਹੋਇਆ? ਕਿਉਂਕਿ ਮਾਨ ਸਾਹਿਬ ਤੁਹਾਡੇ ਵਿੱਚੋਂ ਆ। ਉਹ ਪੈਰਾਸ਼ੂਟਡ ਨਹੀਂ, ਗਰਾਸ ਰੂਟਡ ਸੀ, ਥੱਲੋਂ ਉੱਠਿਆ ਹੋਇਆ ਸੀ, ਉੱਪਰੋਂ ਨਹੀਂ ਆਇਆ ਸੀ, ਨਾ ਕੋਈ ਪਿਓ ਦਾਦੇ ਦਾ ਸੰਬੰਧ ਸੀ। ਇੱਕ ਦਰਦ ਸੀ ਉਹਨਾਂ ਦੇ ਦਿਲ ਦੇ ਵਿੱਚ। ਤੋਂ ਲੈ ਕੇ ਹੁਣ ਤੱਕ ਚਾਹੇ ਉਹ ਫਿਲਮਾਂ ਕੀਤੀਆਂ ਉਹਨਾਂ ਨੇ ਕੈਸਟਾਂ ਦੇ ਜ਼ਰੀਏ, ਚਾਹੇ ਸਕਿੱਟਾਂ ਦੇ ਜ਼ਰੀਏ, ਪੰਜਾਬ ਦਾ ਦਰਦ ਝਲਕਦਾ ਸੀ, ਪੰਜਾਬ ਦੇ ਸਿਸਟਮ ਖਿਲਾਫ, ਮੁਲਕ ਦੇ ਸਿਸਟਮ ਖਿਲਾਫ ਚੱਲੇ। ਫਿਰ ਉਹਨਾਂ ਨੇ ਆਖਿਆ ਕਿ ਇਹ ਸੀਡੀਆਂ ਨਾਲ ਜਾਂ ਫਿਲਮਾਂ ਨਾਲ ਨਹੀਂ ਠੀਕ ਹੋਣਾ ਕੰਮ, ਇਹਦੇ ਵਿੱਚ ਆਪ ਉਤਰਨਾ ਪੈਣਾ। ਫਿਰ ਤੁਸੀਂ ਉਹ ਤਾਕਤ ਉਹਨੂੰ ਬਖਸ਼ੀ ਤੇ ਉਹ ਤਾਕਤ ਬਣ ਕੇ ਅੱਜ ਉਹ ਤੁਹਾਡਾ ਪੁੱਤ ਬਣ ਕੇ, ਤੁਹਾਡਾ ਕਿਸੇ ਦਾ ਚਾਚਾ ਤਾਇਆ ਬਣ ਕੇ, ਤੁਹਾਡਾ ਭਰਾ ਬਣ ਕੇ ਤੁਹਾਡੇ ਨਾਲ ਖੜ੍ਹਾ। ਜਿਵੇਂ ਭੱਲਾ ਸਾਹਿਬ ਨੇ ਕਿਹਾ ਕਿ ਜਦੋਂ ਦੀ ਮਾਨ ਸਰਕਾਰ ਆਈ ਹੈ, ਇੱਕ ਵੀ ਕੋਈ ਨਜਾਇਜ਼ ਪਰਚਾ ਨਹੀਂ ਪਿਆ, ਕੋਈ ਭਾਈਚਾਰਕ ਸਾਂਝ ਦੇ ਵਿੱਚ ਗੜਬੜ ਨਹੀਂ ਹੋਈ। ਜਿਵੇਂ ਸਾਡੀਆਂ ਸਰਕਾਰਾਂ ਮੋਦੀ ਸਰਕਾਰ ਫਿਰਕਾ ਪ੍ਰਸਤੀ ਕੁੱਟ-ਕੁੱਟ ਕੇ ਭਰੀ ਹੋਈ ਹੈ ਉਹਨਾਂ 'ਚ ਕਿ ਕਿਵੇਂ ਧਰਮ ਦੇ ਨਾਂ ਤੇ, ਜ਼ਾਤ ਦੇ ਨਾਂ ਤੇ, ਊਚ ਨੀਚ ਦੇ ਨਾਂ ਤੇ ਕਿਵੇਂ ਵੋਟਾਂ ਲੈਣੀਆਂ ਨੇ। ਸੋ ਦੋਸਤੋ, ਇਕੱਠੇ ਹੋਣਾ ਪੈਣਾ ਹੈ, ਕਿਉਂਕਿ ਮੋਦੀ ਸਰਕਾਰ ਨੇ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਹੈ। ਚਾਹੇ ਉਹ ਸਾਡੇ ਕਿਸਾਨ ਭਰਾਵਾਂ ਦਾ ਅੰਦੋਲਨ ਹੋਵੇ, ਸਾਲ ਭਰ ਸਾਡੇ ਭਰਾ, ਸਾਡੀਆਂ ਮਾਵਾਂ, ਸਾਡੇ ਬਜ਼ੁਰਗ ਦਿੱਲੀ ਦੀਆਂ ਸੜਕਾਂ ਦੇ ਉੱਤੇ ਰੁਲੇ, ਇੱਥੋਂ ਤੱਕ ਕਿ ਸਾਡੇ ਕਿਸਾਨ ਭਰਾਵਾਂ ਨੇ 700 ਤੋਂ ਵੱਧ ਸ਼ਹੀਦੀਆਂ ਪ੍ਰਾਪਤ ਕੀਤੀਆਂ, ਪਰ ਫਿਰ ਵੀ ਸਰਕਾਰ ਦੇ ਕੰਨਾਂ ਤੱਕ ਜੂੰ ਨਹੀਂ ਸਰਕੀ। ਤੇ ਸਾਡੇ ਮਾਨ ਸਾਹਿਬ 7 ਸਾਲ ਪਾਰਲੀਮੈਂਟ ਦੇ ਵਿੱਚ ਰਹੇ ਨੇ। 2 ਸਾਲਾਂ ਤੋਂ ਐਂ ਲੱਗਦਾ ਹੈ ਜਿਵੇਂ ਪਾਰਲੀਮੈਂਟ ਦੇ ਵਿੱਚ ਸਨਾਟਾ ਛਾ ਗਿਆ ਹੋਵੇ, ਵੀ ਕੋਈ ਪੰਜਾਬ ਤੋਂ ਗਿਆ ਹੀ ਨਾ ਹੋਵੇ। 7 ਸਾਲ ਇਕੱਲੇ ਉਹਨੇ, 70 ਸਾਲਾਂ 'ਚ ਕੋਈ ਪੰਜਾਬ ਲਈ ਨਹੀਂ ਬੋਲਿਆ, ਪੰਜਾਬ ਦੇ ਮੁੱਦਿਆਂ ਲਈ ਨਹੀਂ ਬੋਲਿਆ, ਜਿੰਨਾ 7 ਸਾਲਾਂ 'ਚ ਸਰਦਾਰ ਭਗਵੰਤ ਸਿੰਘ ਮਾਨ ਬੋਲਿਆ। ਸੋ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਜੇ ਇਸ ਵਾਰ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰਦੇ ਹੋ ਤਾਂ ਪਾਰਲੀਮੈਂਟ ਦੇ ਵਿੱਚ ਇੱਕ ਨਹੀਂ, 13-13 ਭਗਵੰਤ ਮਾਨ ਗੂੰਜਣਗੇ, 13-13। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਜੇ ਇਸ ਵਾਰ ਵੀ ਪੁਰਾਣੀ ਸਰਕਾਰ ਆ ਗਈ ਸੈਂਟਰ ਦੇ ਵਿੱਚ, ਫਿਰ ਤੁਸੀਂ ਇਹ ਸਮਝ ਲਿਓ ਵੀ ਕਦੇ ਵੀ ਵੋਟਾਂ ਨਹੀਂ ਪੈਣੀਆਂ। ਇਹਨਾਂ ਨੇ ਇਹੋ ਜਿਹਾ ਕਾਨੂੰਨ ਲਿਆ ਕੇ ਸਾਡੇ ਸਾਹਮਣੇ ਖੜੇ ਕਰ ਦੇਣਾ, ਸਾਡੇ ਤੇ ਥੋਪ ਦੇਣਾ ਕਿ ਸਾਰੀ ਉਮਰ ਡੰਡੇ ਨਾਲ ਸਾਡੇ ਤੇ ਰਾਜ ਕਰਨਗੇ। ਬਾਬਾ ਭੀਮ ਰਾਓ ਅੰਬੇਦਕਰ ਦਾ ਲਿਖਿਆ ਸੰਵਿਧਾਨ, ਉਹ ਇਹਨਾਂ ਨੇ ਰੋਲ ਦੇਣਾ ਹੈ। ਸਾਡੇ ਸ਼ਹੀਦਾਂ ਦੀਆਂ ਕੁਰਬਾਨੀਆਂ, ਭਗਤ ਸਿੰਘ ਸਰਾਭੇ ਹੋਣਾਂ ਦੀਆਂ, ਭਗਤ ਸਿੰਘ ਹੋਣਾਂ ਦੀਆਂ, ਊਧਮ ਸਿੰਘ ਹੋਣਾਂ ਦੀਆਂ, ਉਹ ਇਹਨਾਂ ਨੇ ਰੋਲ ਦੇਣੀਆਂ। ਸਾਡਾ ਲੋਕਤੰਤਰ ਰੋਲ ਦੇਣਾ ਹੈ। ਸੋ ਦੋਸਤੋ, ਇਕੱਠੇ ਹੋ ਕੇ, ਕਿਉਂਕਿ ਆਮ ਜਿਹੜਾ ਆਦਮੀ ਹੁੰਦਾ, ਉਹਦਾ ਅਧਿਕਾਰ ਵੀ ਵੋਟ ਹੁੰਦੀ ਹੈ ਤੇ ਉਹਦਾ ਹਥਿਆਰ ਵੀ ਵੋਟ ਹੁੰਦੀ ਹੈ। ਜਦੋਂ ਵੋਟਾਂ ਦਾ ਹਥਿਆਰ ਇੱਕ ਵਧੀਆ ਤਰੀਕੇ ਦੇ ਨਾਲ ਸਹੀ ਥਾਂ ਤੇ ਚੱਲ ਜੇ ਤਾਂ ਵੱਡੇ ਵੱਡੇ ਤਖਤੇ ਪਲਟਾ ਦਿੰਦਾ। ਜਿਹੜਾ ਪੰਜਾਬ ਤੇ ਜ਼ੁਲਮ ਕੀਤਾ ਸੈਂਟਰ ਸਰਕਾਰ ਨੇ, ਹੁਣ ਆਪਾਂ ਉਹਦਾ ਬਦਲਾ ਵੋਟਾਂ ਨਾਲ ਲੈਣਾ। ਕਾਹਦੇ ਨਾਲ ਲੈਣਾ? ਵੋਟਾਂ ਨਾਲ ਲੈਣਾ, ਵੋਟਾਂ ਨਾਲ। ਸੋ ਤਕੜੇ ਹੋ ਜਾਓ, ਆਉਣ ਵਾਲੀ 1 ਤਰੀਕ ਨੂੰ, 1 ਜੂਨ ਨੂੰ ਝਾੜੂ ਦਾ ਬਟਨ ਦਬਾ ਕੇ ਮੋਦੀ ਸਰਕਾਰ ਦੀਆਂ ਚੀਕਾਂ ਕਢਾ ਦਿਓ, ਚੀਕਾਂ। ਫਿਰ ਸਾਡਾ ਕੰਮ ਹੈ ਉੱਥੋਂ ਪੰਜਾਬ ਦੇ ਹੱਕ ਲੈ ਕੇ ਆਉਣੇ, ਪੰਜਾਬ ਦੇ ਮੁੱਦੇ ਉਠਾਉਣੇ ਤੇ ਪੰਜਾਬ ਦਾ ਜਿਹੜਾ ਰੁਕਿਆ ਹੋਇਆ 8000 ਕਰੋੜ ਆਰਡੀਐਫ ਹੈ, ਉਹ ਲੈ ਕੇ ਆਉਣਾ। ਜੇ ਕਿਤੇ ਉਹ ਸਾਡੇ ਕੋਲੇ 8000 ਕਰੋੜ ਰੁਪਇਆ ਆਇਆ ਹੁੰਦਾ ਤਾਂ ਅੱਜ ਸਾਡੇ ਪਿੰਡਾਂ ਦੀ ਨੁਹਾਰ ਬਦਲੀ ਹੋਣੀ ਸੀ। ਬਹੁਤ ਪੈਸਾ ਹੁੰਦਾ 8000 ਕਰੋੜ ਰੁਪਇਆ ਸਾਡੇ ਹੱਕ ਦਾ, ਉਹ ਦੱਬੀ ਬੈਠੇ ਹੈ। ਜਦੋਂ ਸਾਡੇ ਨੁਮਾਇੰਦੇ ਉੱਥੇ ਹੋਣਗੇ ਤਾਂ ਸਰਕਾਰ ਦੇ ਗਲ 'ਚ ਅੰਗੂਠਾ ਦੇ ਕੇ ਲੈ ਕੇ ਆਵਾਂਗੇ। ਸੋ ਦੋਸਤੋ, ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਬਾਕੀ ਤੁਸੀਂ ਬਹੁਤ ਦੇਰ ਦੇ ਇੱਥੇ ਬੈਠੇ ਹੋ, ਤੁਹਾਡਾ ਇੱਕ ਇੱਕ ਕਦਮ ਚੱਲਿਆ ਸਾਡੇ ਸਿਰ ਮੱਥੇ, ਤੁਹਾਡੇ ਸਾਹਮਣੇ ਸਿਰ ਝੁਕਦਾ ਹੈ। ਜੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਬਾਕੀ ਬਲਕਾਰ ਸਿੱਧੂ ਬਾਈ ਨੇ ਵੀ ਆਉਣਾ ਸੀ, ਉਹਨਾਂ ਦੇ ਘਰੇ ਕੋਈ ਪ੍ਰੋਬਲਮ ਸੀ, ਉਹਨਾਂ ਦੇ ਫਾਦਰ ਇਨ ਲਾ ਸਾਹਿਬ ਉਹ ਥੋੜੇ ਢਿੱਲੇ ਨੇ, ਤਾਂ ਨਹੀਂ ਆ ਸਕੇ, ਉਹਨਾਂ ਦੀ ਹਾਜ਼ਰੀ ਮੈਂ ਲਵਾ ਰਿਹਾ। ਤੋ ਜੇ ਕੁਝ ਵੱਧ ਘੱਟ ਬੋਲਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ।
ਭਾਈ ਕਰਮਜੀਤ ਅਨਮੋਲ ਕਰਮਜੀਤ ਅਨਮੋਲ
ਜਿੰਦਾਬਾਦ। ਜਿੰਦਾਬਾਦ। ਜਿਹਨੇ ਫੋਟੋ ਫੜਾ ਕਰਾਉਣੀ ਕਰਾ ਲਓ ਵੀ, ਆ ਜਾਓ। ਸੋ ਸਾਰਿਆਂ ਦਾ, ਸਾਰੇ ਸਰਪੰਚ ਸਾਹਿਬਾਨਾਂ ਦਾ, ਸਾਰੇ ਬਲਾਕ ਪ੍ਰਧਾਨ ਸਾਹਿਬਾਨਾਂ ਦਾ, ਸਾਰੇ ਸੈਕਟਰੀਆਂ ਦਾ, ਪਿੰਡ ਕੋਠਾ ਗੁਰੂ ਦੀਆਂ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਨੌਜਵਾਨਾਂ ਦਾ।